ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਆਜੋ ਆਪਣੇ ਚੈਨਲ ਤੇ, ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਕਿ ਹਰ ਇੱਕ ਵੀਡੀਓ ਮੇਰੀ ਤੁਹਾਡੇ ਤੱਕ ਆਸਾਨੀ ਦੇ ਨਾਲ ਪਹੁੰਚਦੀ ਰਹੇ। ਤੇ ਮੈਂ ਨਾ ਇਹ ਜਿਹੜਾ ਚੌਥਾ ਮਕਬਰਾ ਦਿਖਾਉਣ ਲੱਗਿਆ ਏ, ਇਸ ਬਾਰੇ ਥੋੜੀ ਜਾਣਕਾਰੀ ਵੀ ਦਵਾਂਗੇ। ਆਪਣੇ ਚੈਨਲ ਤੇ ਆਜੋ, ਆਪਣੇ ਚੈਨਲ ਨਾਲ ਜੁੜ ਜਾਓ ਜੀ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਕਰ ਲਓ ਆਪਣੇ ਚੈਨਲ ਸਬਸਕ੍ਰਾਈਬ ਵੱਧ ਤੋਂ ਵੱਧ। ਇਹ ਤੁਹਾਨੂੰ ਦਿਖਾਣਾ ਮਕਬਰਾ, ਜੋ ਕਿ ਪੁਰਾਣੇ ਸਮੇਂ ਦੇ ਮਕਬਰੇ ਨੇ, ਬਹੁਤ ਪੁਰਾਣੇ ਸਮੇਂ ਦੇ, ਜੋ ਕਿ ਚੌਦ੍ਹਵੀਂ ਸਦੀ ਦਾ ਮਕਬਰਾ ਦੱਸਿਆ ਜਾਂਦਾ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਇਹਨੂੰ, ਇਸ ਮਕਬਰੇ ਨੂੰ, ਇਸ ਨੂੰ ਚੌਦ੍ਹਵੀਂ ਸਦੀ ਦਾ ਮਕਬਰਾ ਦੱਸਿਆ ਜਾਂਦਾ ਹੈ। ਤੇ ਇਸ ਜਗ੍ਹਾ ਤੇ ਇਸ ਤਰਫ ਨੂੰ ਇਹ ਹੈਗਾ ਰਸਤਾ, ਦੇਖ ਸਕਦੇ ਹੋ, ਪੁਰਾਣੀਆਂ ਸਰਹੱਦੀਆਂ ਇੱਟਾਂ ਦੇ ਨਾਲ ਬਣਿਆ ਹੋਇਆ। ਤੇ ਇਹ ਸੀੜੀਆਂ ਪਹਿਲਾਂ ਕੋਈ ਇਸ ਜਗ੍ਹਾ ਤੋਂ ਬਣਦੀਆਂ ਹੋਣਗੀਆਂ, ਇਸ ਜਗ੍ਹਾ ਤੇ ਚੜ੍ਹਦੀਆਂ ਹੋਣਗੀਆਂ, ਪਰ ਇੱਥੋਂ ਜਾ ਕੇ ਖਤਮ ਹੋ ਜਾਂਦੇ ਨੇ, ਜਾਂ ਕੋਈ ਇਸ ਜਗ੍ਹਾ ਤੋਂ ਕੋਈ ਲੱਕੜ ਦੀ ਸੀੜੀ ਲਾ ਕੇ ਆਪਾਂ ਚੜ੍ਹ ਸਕਦੇ ਉੱਪਰ। ਤੇ ਆਪਾਂ ਦਿਖਾਉਂਦੇ ਹਾਂ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਸੋਹਣਾ ਮਕਬਰਾ ਬਣਿਆ ਵਾ। ਜਿਵੇਂ ਕਿ ਮੈਨੂੰ ਥੋੜ੍ਹੀ ਮੋਟੀ ਜਾਣਕਾਰੀ ਮਿਲੀ ਆ, ਜਾਣਕਾਰੀ ਦੇ ਮੁਤਾਬਕ ਕਹਿੰਦੇ ਚੌਦ੍ਹਵੀਂ ਸਦੀ ਦੇ ਵਿੱਚ ਬਣਿਆ, ਮੁਗਲਾਂ ਦੇ ਸਮੇਂ ਤੋਂ ਪਹਿਲਾਂ ਦਾ। ਕੋ ਕੋਈ ਪਹਿਲਾਂ ਲੋਧੀ ਹੁੰਦੇ ਸੀਗੇ, ਉਹਨਾਂ ਨੇ ਬਣਾਇਆ ਸੀਗਾ ਲੋਧੀਆਂ ਦੇ ਸਮੇਂ ਦਾ। ਤੇ ਆਪਾਂ ਐਂਟਰ ਹੁੰਦੇ ਹਾਂ, ਅੰਦਰ ਪਹੁੰਚ ਕੇ ਦੇਖਦੇ ਹਾਂ, ਬਹੁਤ ਸੋਹਣੀ ਲੁੱਕ ਦੇ ਨਾਲ ਬਣਿਆ ਹੋਇਆ। ਤੇ ਇਹ ਦੇਖ ਸਕਦੇ ਹੋ ਤੁਸੀਂ ਡਿਜ਼ਾਈਨ ਬਹੁਤ ਸੋਹਣਾ, ਬਾ ਕਮਾਲ ਡਿਜ਼ਾਈਨ ਆ। ਜਿਹੜੇ ਆਰਜੀ ਟਰੈਕਟਰ ਸੀਗੇ, ਬਹੁਤ ਹੀ ਬਾ ਕਮਾਲ ਸੀਗੇ ਪਹਿਲਾਂ ਵੀ। ਤੇ ਆਪਾਂ ਅੰਦਰ ਅੰਦਰ ਪਹੁੰਚ ਕੇ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਇਹ ਮਸੀਤਾਂ ਨੇ ਇਹਨਾਂ ਜਗ੍ਹਾ ਤੇ। ਆਹ ਦੇਖੋ ਜੀ, ਇਹ ਓਪਨ ਆ ਚਾਰੇ ਪਾਸੇ ਤੋਂ, ਆਲੇ ਦੁਆਲੇ ਤੋਂ, ਤੇ ਬਹੁਤ ਹੀ ਸੋਹਣਾ ਡਿਜ਼ਾਈਨ ਕੀਤਾ ਹੋਇਆ ਏ, ਬਹੁਤ ਸੋਹਣਾ ਡਿਜ਼ਾਈਨ ਆਲੇ ਦੁਆਲੇ ਦਾ ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ, ਜਿਹੜੇ ਭੈਣ ਭਰਾ ਸਾਡੇ ਦੇਖ ਰਹੇ ਨੇ, ਦੇਖੋ ਧਿਆਨ ਦੇ ਨਾਲ, ਬਹੁਤ ਹੀ ਸੋਹਣੇ ਡਿਜ਼ਾਈਨ ਨੇ ਆਲੇ ਦੁਆਲੇ ਤੋਂ ਕੰਧਾਂ ਦੇ। ਤੇ ਇਸ ਦੇ ਉੱਪਰੋਂ ਬਣਨਾ ਮੈਨੂੰ ਲੱਗਦਾ ਅਧੂਰਾ ਰਹਿ ਗਿਆ ਜੀ, ਇਹ ਪਤਾ ਨਹੀਂ ਜਾਂ ਬਣਾਇਆ ਨਹੀਂ, ਕੀ ਕਾਰਨ ਹੈ ਇਸ ਬਾਰੇ ਮੈਨੂੰ ਕੋਈ ਪਤਾ ਨਹੀਂ, ਤੁਸੀਂ ਦੱਸ ਸਕਦੇ ਹੋ ਕਮੈਂਟਾਂ ਤੇ। ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਜਾਂਦੀ ਆਪਾਂ ਉਨੀ ਕੁ ਦੱਸੀ ਜਾਂਦੇ ਆ। ਇਹ ਕਹਿੰਦੇ ਨੇ ਕਿ ਇਹ ਅੱਜ ਤੋਂ ਛੇ ਸੌ ਸਾਲ ਤੋਂ ਉੱਪਰ ਹੋ ਚੁੱਕਿਆ ਸਮਾਂ ਇਸ ਨੂੰ, ਜਿਵੇਂ ਕਿ ਆਪਾਂ ਕਹਿ ਦਈਏ ਚੌਦਾਂ ਸੌ ਸੰਨ ਦਾ ਬਣਿਆ ਹੋਇਆ ਇਹ ਮਕਬਰਾ। ਆਹ ਦੇਖੋ ਜੀ, ਕਿਆ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਨੇ, ਬਹੁਤ ਸੋਹਣੀ ਲੁੱਕ ਆ ਉਸ ਸਮੇਂ ਦੀ ਵੀ। ਤੇ ਬਾਕੀ ਆਪਾਂ ਹੋਰ ਵੀ ਵੀਡੀਓ ਕਰਾਂਗੇ, ਦਿਨ ਦੇ ਵਿੱਚ ਫਿਲਮਾਵਾਂਗੇ ਇਸ ਨੂੰ। ਹਾਂ, ਕਿਆ ਸੋਹਣਾ, ਕਿਆ ਗੱਲਬਾਤ ਆ, ਬਹੁਤ ਸੋਹਣਾ ਡਿਜ਼ਾਈਨ ਆਲੇ ਦੁਆਲੇ ਤੋਂ ਦੇਖ ਸਕਦੇ ਜਿਵੇਂ ਕਿ ਇਸ ਜਗ੍ਹਾ ਤੇ ਮਸੀਤਾਂ ਵੀ ਨੇ। ਸ਼ਾਮ ਦਾ ਸਮਾਂ ਹੋ ਚੁੱਕਿਆ ਹੈ ਇਸ ਸਮੇਂ।
ਤੇ ਆਲੇ ਦੁਆਲੇ ਤੋਂ ਆਹ ਦੇਖੋ ਜੀ, ਚਾਰੇ ਤਰਫੋਂ ਨੂੰ ਰਸਤੇ ਵੀ ਨੇ ਇਸ ਜਗ੍ਹਾ ਤੋਂ। ਹੂੰ ਆਹ ਇੱਕ ਪਾਸੇ ਤੋਂ ਰਸਤਾ ਬੰਦ ਆ ਇਸ ਜਗ੍ਹਾ ਤੇ ਨੂੰ, ਤੇ ਤੇ ਇਹ ਰਸਤੇ ਖੁੱਲੇ ਨੇ ਆਲੇ ਦੁਆਲੇ ਨੇ ਤਿੰਨ ਰਸਤੇ। ਹਾਂਜੀ, ਇਹ ਤਾਂ ਜਿਵੇਂ ਕਿ ਪਹਿਲਾਂ ਸਮਿਆਂ ਦੇ ਵਿੱਚ ਇਸ ਤਰ੍ਹਾਂ ਪਤੋਂ ਪੌੜੀਆਂ ਵੀ ਚੜ੍ਹਦੀਆਂ ਸੀਗੀਆਂ, ਸੀੜੀਆਂ। ਇੱਧਰੋਂ ਕੋਈ ਰਸਤਾ ਆਉਂਦਾ ਹੋਵੇਗਾ ਇਸ ਤਰਫ ਤੋਂ। ਤੇ ਜਿਵੇਂ ਕਿ ਆ ਤੁਸੀਂ ਵੇਖ ਸਕਦੇ ਹੋ, ਕਾਫੀ ਖੁੱਲੀਆਂ ਡੁੱਲੀਆਂ ਨਾਲੀਆਂ ਵੀ ਕਹਿ ਸਕਦੇ ਹੋ ਜਾਂ ਖਾਲਾ ਕਹਿ ਸਕਦੇ ਹੋ। ਇਹਨਾਂ ਵਿੱਚ ਨੂੰ ਜਦੋਂ ਮੀਂਹ ਆਉਂਦਾ, ਪਾਣੀ ਪੈਂਦਾ ਸੀਗਾ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ, ਤਾਂ ਇਹਨਾਂ ਵਿੱਚ ਨੂੰ ਕ੍ਰਾਸ ਹੁੰਦਾ ਸੀਗਾ ਪਾਣੀ। ਤੇ ਉੱਪਰੋਂ ਜਾਂ ਤਾਂ ਵੀ ਕੀ ਗੱਲਬਾਤ ਹੋ ਸਕਦੀ ਆ। ਦੇਖੋ ਕਿੰਨਾ ਸੋਹਣਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ, ਕੱਲੀ ਕੱਲੀ ਚੀਜ਼ ਆ ਐਨ ਬਹੁਤ ਹੀ ਸੋਹਣੀ ਡਿਜ਼ਾਈਨ ਕੀਤੀ ਹੋਈ ਆ, ਬਹੁਤ ਹੀ ਤਰੀਕੇ ਦੇ ਨਾਲ। ਛੇ ਸੌ ਸਾਲ ਪੁਰਾਣੀ ਜਗ੍ਹਾ ਅੱਜ ਤੁਹਾਨੂੰ ਦਿਖਾ ਰਿਹਾ ਆਪਣੇ ਚੈਨਲ ਤੇ। ਜੇਕਰ ਤੁਹਾਨੂੰ ਨਾ ਆਪਣੀ ਵੀਡੀਓ ਚੰਗੀਆਂ ਲੱਗਦੀਆਂ ਨੇ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣੀਆਂ ਚਾਹੁੰਦੇ ਹੋ ਨਾ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਦੱਬ ਕੇ ਸਬਸਕ੍ਰਾਈਬ ਕਰੋ ਅਤੇ ਤੇ ਸ਼ੇਅਰ ਵੀ ਦੱਬ ਕੇ ਕਰੋ ਜੀ, ਤੇ ਕਮੈਂਟ ਵੀ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ ਨੇ। ਇਹ ਆਪਾਂ ਨਾ ਇਹ ਜਿਹੜੇ ਮਕਬਰੇ ਨੇ ਹੁਣ ਕਹਿੰਦੇ ਪੁਰਾਤਨ ਵਿਭਾਗ ਦੇ ਅੰਡਰ ਨੇ ਜੀ ਇਹ। ਤੇ ਪੁਰਾਤਨ ਵਿਭਾਗ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿਵੇਂ ਕਿ ਕਿਤੇ ਕੋਈ ਨੁਕਸਾਨ ਹੁੰਦਾ ਇਹਨਾਂ ਦਾ, ਉਹ ਟਾਈਮ ਦੇ ਨਾਲ ਕੀਤਾ ਜਾਵੇ। ਬਹੁਤ ਚੰਗੀ ਗੱਲ ਆ, ਉਹ ਬਹੁਤ ਵਧੀਆ ਸੰਭਾਲ ਕਰ ਰਹੇ ਨੇ। ਦੇਖੋ, ਇਸੇ ਤਰ੍ਹਾਂ ਜਿਹੜੇ ਹੋਰ ਵੀ ਕੋਈ ਮਕਬਰੇ ਨੇ, ਜਿਸ ਜਗ੍ਹਾ ਤੇ ਕੋਈ ਕੰਮ ਅਧੂਰਾ, ਉਹਨਾਂ ਦਾ ਕੰਮ ਪੂਰਾ ਕੀਤਾ ਜਾਵੇ। ਆਹ ਦੇਖੋ ਜੀ, ਕਿਆ ਗੱਲਬਾਤ ਆ, ਬਹੁਤ ਸੋਹਣੇ ਡਿਜ਼ਾਈਨ ਕੀਤੇ ਹੋਏ ਨੇ, ਬਰੀਕ ਬਰੀਕ ਇੱਟਾਂ ਨੇ, ਜੋ ਕਿ ਛੋਟੀਆਂ ਛੋਟੀਆਂ ਸਰਹੱਦੀ ਇੱਟਾਂ। ਹਾਂਜੀ, ਆਹ ਦੇਖ ਸਕਦੇ ਹੋ ਜਾਲੀ ਵਾਲੇ ਬਹੁਤ ਸੋਹਣੇ ਡਿਜ਼ਾਈਨ ਬਣੇ ਹੋਏ ਨੇ, ਤੁਹਾਨੂੰ ਦਿਖਾ ਰਹੇ ਹਾਂ। ਹਾਂ, ਦੇਖ ਸਕਦੇ ਹੋ ਆਪਣੇ ਚੈਨਲ ਦੇ ਜ਼ਰੀਏ। ਇਹ ਜਿਹੜੀ ਇਸ ਦੀ ਉਚਾਈ ਆ, ਘੱਟ ਤੋਂ ਘੱਟ ਤੀਹ ਪੈਂਤੀ ਫੁੱਟ ਉਚਾਈ ਹੈ ਇਸ ਦੀ। ਹਾਂਜੀ, ਆਪਾਂ ਦੇਖੋ ਜੀ, ਇਹ ਚੌਥਾ ਮਕਬਰਾ ਦਿਖਾਇਆ ਏ। ਇਹ ਜਾਣੀ ਕਿ ਇਹ ਸਾਰਿਆਂ ਤੋਂ ਛੋਟਾ ਏ। ਉੱਪਰ ਇਸ ਦੇ ਉੱਪਰ ਕੋਈ ਉਹ ਨਹੀਂ ਹੈਗਾ। ਇਸ ਤਰਫ ਤੋਂ ਪੌੜੀਆਂ ਚੜ੍ਹਦੀਆਂ ਨੇ ਇਸ ਦੇ ਉੱਪਰ ਜਾਣ ਦੇ ਲਈ। ਇਹ ਉੱਪਰ ਤੋਂ ਓਪਨ ਕਿਉਂ ਛੱਡਿਆ ਹੋਇਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜਾਂ ਕੀ ਗੱਲਬਾਤ ਆ। ਹੂੰ ਤੇ ਉਹ ਗੁੰਮਤ ਉਸ ਦਾ ਜੋ ਕਿ ਢਹਿ ਚੁੱਕਿਆ ਏ, ਡਿੱਗ ਚੁੱਕਿਆ ਇੱਕ ਤਰਫ ਤੋਂ। ਤੇ ਆਪਾਂ ਹੋਰ ਜ਼ੂਮ ਕਰਕੇ ਦਿਖਾਉਂਦੇ ਆ। ਇਸ ਦੇ ਨਜ਼ਦੀਕ ਨਾ ਕਈ ਮਕਬਰੇ ਬਣੇ ਹੋਏ ਨੇ। ਇਹ ਮਕਬਰਿਆਂ ਦਾ ਇਸ ਤਰ੍ਹਾਂ ਦਾ ਡਿਜ਼ਾਈਨ ਲੱਗਦਾ ਜਿਵੇਂ ਕਿ ਇਹਨਾਂ ਆਗਬਰ ਆਗਰੇ ਦੇ ਵਿੱਚ ਨਾ ਇੱਕ ਤਾਜ ਮਹਿਲ ਆ, ਉਸ ਟਾਈਪ ਤੇ ਬਣੇ ਹੋਏ ਨੇ ਇਹਨਾਂ ਦੇ ਡਿਜ਼ਾਈਨ।
ਆਹ ਦੇਖੋ ਜੀ, ਇਹ ਮੁਗਲਾਂ ਦੇ ਸਮੇਂ ਤੋਂ ਪਹਿਲਾਂ ਦੇ ਦੱਸੇ ਜਾਂਦੇ ਨੇ ਇਹ ਮਕਬਰੇ। ਲੋਧੀ ਹੁੰਦੇ ਸੀਗੇ ਪਹਿਲਾਂ ਕੋਈ। ਹਾਂਜੀ, ਲੋਧੀਆਂ ਦੇ ਸਮੇਂ ਦੇ ਬਣੇ ਹੋਏ ਨੇ ਮਕਬਰੇ ਇਹ। ਤੇ ਬਾਕੀ ਜਿਵੇਂ ਕਿ ਆਪਾਂ ਨੂੰ ਜਾਣਕਾਰੀ ਹੋਰ ਮਿਲੇਗੀ, ਤੁਹਾਨੂੰ ਆਪਣੇ ਚੈਨਲ ਤੇ ਦੱਸੀ ਜਾਇਆ ਕਰਾਂਗੇ ਹੋਰ। ਹਾਂਜੀ, ਤੁਸੀਂ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹੜੇ ਭੈਣ ਭਰਾਵਾਂ ਨੂੰ ਇਸ ਬਾਰੇ ਨੌਲੇਜ ਹੈਗੀ ਆ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੇ ਬਾਰੇ ਆਪਣਾ ਐਡਰੈਸ ਦਿਓ ਤੇ ਤਾਂ ਜੋ ਕਿ ਮੈਂ ਤੁਹਾਡੇ ਨਾਲ ਕੰਟੈਕਟ ਕਰਕੇ ਫਿਰ ਤੁਹਾਡੇ ਨਾਲ ਗੱਲਬਾਤ ਕਰਾਂ ਤੇ ਫਿਰ ਤੁਹਾਡੇ ਨਾਲ ਵੀਡੀਓ ਕਰਾਂ ਇਸ ਜਗ੍ਹਾ ਤੇ। ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਕਿ ਮੇਰੀਆਂ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇਹ ਹੈਗਾ ਜੀ ਤਲਾਣੀਆਂ ਪਿੰਡ ਨਜ਼ਦੀਕ। ਜੇ ਕਿਸੇ ਨੇ ਇਸ ਜਗ੍ਹਾ ਤੇ ਆਉਣਾ ਹੋਵੇ ਵੀਡੀਓ ਦੇਖਣ ਲਈ, ਇਸ ਨੂੰ ਜਗ੍ਹਾ ਨੂੰ, ਇਸ ਜਗ੍ਹਾ ਦਾ ਦ੍ਰਿਸ਼ ਦੇਖਣ ਲਈ, ਤਾਂ ਤੁਹਾਨੂੰ ਇਸ ਜਗ੍ਹਾ ਤੇ ਸਰਹੰਦ, ਜੋ ਕਿ ਪੰਜਾਬ ਦੇ ਵਿੱਚ ਪੈਂਦਾ ਸਰਹੰਦ ਸ਼ਹਿਰ ਆ, ਸਰਹੰਦ ਸ਼ਹਿਰ ਦੇ ਵਿੱਚ ਆ ਨਜ਼ਦੀਕ ਤਲਾਣੀਆਂ ਪਿੰਡ ਤੋਂ ਤੁਹਾਨੂੰ ਇਸ ਤਰਫ ਤੋਂ ਆ ਜਾਏਗੀ ਸੜਕ। ਇਹ ਸਾਹਮਣੇ ਤੁਸੀਂ ਤਲਾਣੀਆਂ ਪਿੰਡ ਦੇਖ ਰਹੇ ਹੋ, ਇਹ ਖੇਤਾਂ ਦੇ ਵਿੱਚ ਨੇ ਇਹ ਮਕਬਰੇ ਅੱਜ ਇਹ ਤੁਸੀਂ ਵੇਖ ਸਕਦੇ ਹੋ। ਅੱਜ ਬਹੁਤ ਸੁਰੱਖਿਅਤ ਨੇ ਜੀ ਇਹ ਅੱਜ ਵੀ। ਇਸੇ ਕਰਕੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਕਿ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੇ ਰਹਿਣ ਤੇ ਵੀਡੀਓ ਨੂੰ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਕਿ ਬੱਚੇ ਬੱਚੇ ਨੂੰ ਵੀ ਇਸ ਦੀ ਜਾਣਕਾਰੀ ਹੋ ਚੁੱਕੇ ਹੋ ਜਾਵੇ ਇਸ ਦੀ। ਸਾਡੇ ਬੱਚਿਆਂ ਨੂੰ ਜਿਹੜੀ ਹੁਣ ਪੀੜ੍ਹੀ ਅੱਗੇ ਉਸ ਨੂੰ ਵੀ ਜਾਣਕਾਰੀ ਹੋਵੇ ਤੇ ਪੁਰਾਤਨ ਵਿਭਾਗ ਦਾ ਫਰਜ਼ ਬਣਦਾ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਦੇਖਭਾਲ ਕਰਦੀ ਰਹੇ, ਤਾਂ ਜੋ ਕਿ ਸਾਡੀ ਜਿਹੜੀ ਅਗਲੀ ਪੀੜ੍ਹੀ ਆ ਉਹ ਵੀ ਇਹਨਾਂ ਚੀਜ਼ਾਂ ਦੀ ਜਾਣੂ ਰਹੇ। ਹਾਂਜੀ, ਦੇਖ ਸਕਦੇ ਹੋ ਬਹੁਤ ਸੋਹਣੀ ਇਸ ਮਕਬਰੇ ਦੀ ਲੁੱਕ ਆ, ਬਹੁਤ ਸੋਹਣਾ ਬਣਾ ਹੋਇਆ ਮਕਬਰਾ ਤੁਸੀਂ ਵੀਡੀਓ ਵਿੱਚ ਵੇਖਿਆ ਹੈ। ਬਾਕੀ ਹਾਂਜੀ, ਆਪਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਤਾਂ ਜੋ ਕਿ ਨਾ ਇਸ ਤਰ੍ਹਾਂ ਦੀ ਆਪਾਂ ਵੀਡੀਓ ਲੈ ਕੇ ਆਉਂਦੇ ਰਹੀਏ ਤੁਹਾਡੇ ਤੱਕ। ਪੁਰਾਤਨ ਵਿਭਾਗ ਦੇ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਹੋਰ ਵੀ ਦਿਖਾਵਾਂਗੇ ਤੁਹਾਨੂੰ। ਜਿੱਥੇ ਵੀ ਆਪਾਂ ਨੂੰ ਕੁਝ ਮਿਲੇਗਾ ਨਵਾਂ, ਆਪਾਂ ਤੁਹਾਨੂੰ ਦਿਖਾਵਾਂਗੇ ਇਹ ਚੀਜ਼ਾਂ। ਇਸੇ ਤਰ੍ਹਾਂ ਨਾ ਆਪਣੇ ਚੈਨਲ ਨੂੰ ਕਰਦੇ ਰਹੋ ਸਬਸਕ੍ਰਾਈਬ, ਜਿਹੜੇ ਨਵੇਂ ਵੀਰ ਨੇ, ਭੈਣ ਭਰਾ ਨੇ, ਤੇ ਆਪਾਂ ਹੋਰ ਵੀਡੀਓ ਤੁਹਾਡੇ ਨਾਲ ਫਿਲਮਾਈਏ ਜੀ।